ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjaban Beauty Queen ਚੈਨਲ ਤੇ। ਅਸੀਂ ਆ ਗਏ ਹਾਂ ਇੱਕ ਹੋਰ ਖਾਸ ਵੀਡੀਓ ਲੈ ਕੇ, ਤਾਂ ਚੱਲੀਏ ਸ਼ੁਰੂ ਕਰਦੇ ਹਾਂ। ਸਵੇਰ ਦੇ 10:10 ਵਜੇ ਅਸੀਂ ਉੱਠ ਗਏ, ਨਹਾ ਧੋ ਕੇ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਿਆ। ਫਿਰ ਅਸੀਂ ਨਾਸ਼ਤਾ ਤਿਆਰ ਕੀਤਾ। ਨਾਸ਼ਤਾ ਕਰਦੇ ਮੈਂ ਤੇ ਮੇਰੀ ਦਰਾਣੀ ਦੋਵੇਂ ਰੈਡੀ ਹੋਣ ਲੱਗੀਆਂ। ਉਹਨਾਂ ਨੂੰ ਭੁੱਖ ਲੱਗੀ ਸੀ ਤਾਂ ਉਹ ਕਰੇਲੇ ਨਾਲ ਰੋਟੀ ਖਾ ਰਹੀ ਸੀ। ਤਾਂ ਅਸੀਂ ਪੈਕਿੰਗ ਪੁਕਿੰਗ ਕੀਤੀ ਤੇ ਮੇਰਾ ਸਮਾਨ ਤਾਂ ਸੀਗਾ ਇੱਥੇ ਹੀ। ਇਹ ਰੋਟੀ ਖਾ ਕੇ ਫ੍ਰੀ ਹੋ ਕੇ ਇਹਨੇ ਆਪਣੀ ਰੈਡੀ ਹੋਣਾ ਸੀਗਾ। ਫਿਰ ਅਸੀਂ ਆਪਣੇ ਬੱਚਿਆਂ ਦਾ ਵੇਟ ਕੀਤਾ, ਸਕੂਲ ਭੇਜੇ ਸੀਗੇ। ਅਸੀਂ ਤਿਆਰ ਹਾਂ ਹਿਮਾਚਲ ਜਾਣ ਵਾਸਤੇ ਤੇ ਸਾਡੇ ਜਦੋਂ ਬੱਚੇ ਆ ਗਏ ਤੇ ਅਸੀਂ ਤਿਆਰ ਹੋ ਕੇ ਫਿਰ ਅਸੀਂ ਸਫ਼ਰ ਲਈ ਤਿਆਰ ਹਾਂ, ਰੈਡੀ ਹਾਂ। ਤੇ ਅਸੀਂ ਬਾਹਰ ਜਾ ਕੇ ਸਾਰਿਆਂ ਨੇ ਇਕੱਠੇ ਹੋ ਕੇ ਮੱਥਾ ਟੇਕਣਾ। ਅਸੀਂ ਸਾਰੇ ਘਰ ਦੇ ਲੋਕ ਇਕੱਠੇ ਹੋ ਗਏ, ਬਾਬਾ ਜੀ ਦੀ ਫੋਟੋ ਅੱਗੇ ਮੱਥਾ ਟੇਕਿਆ ਉੱਥੇ ਹੀ।
ਓਏ ਨਹੀਂ, ਕਾਕੇ ਉਧਰ ਪਾਪਾ।
ਬੇਟੀ ਇੱਧਰ ਆ।
ਪਾਲੂ ਆਪੇ ਰੱਖ ਦੋ ਜਾਂਦੇ।
ਮੈਡਮ, ਹੈਲੋ ਕਰੋ।
ਤੂੰ ਵੀ ਆ ਇੱਧਰ ਮੱਥਾ ਟੇਕ। ਬਾਅਦ ਚ ਕਰੇ।
ਲੋਕਿੰਗ ਨਾ।
ਬੱਚਿਆਂ ਨੂੰ ਵੀ ਤਿਆਰ ਕਰਕੇ ਕਰ ਲਿਆ ਗਿਆ ਸੀ ਤੇ ਅਸੀਂ ਸਾਰੇ ਚਿੰਤਪੁਰਨੀ ਮਾਤਾ ਦੇ ਤੇ ਰਵਾਨਾ ਹੋ ਗਏ। ਤੇ ਇਹ ਟਰੈਵਲ ਕਾਕੇ ਦੇ ਕਾਰਤਿਕ ਦੇ ਮੁੰਡਨ ਲਈ ਸੀ।
ਫਿਰ ਅਸੀਂ ਥੋੜ੍ਹੀ ਜਿਹੀ ਫੋਟੋ ਵੀਡੀਓ ਸ਼ੂਟ ਕੀਤੀ ਅਸੀਂ ਆਪਣੇ ਬਲੌਗ ਲਈ। ਹੋਰ ਮੇਰੀ ਬੇਟੀ ਜਿੱਦ ਕਰਨ ਲੱਗੀ ਸੀ ਤਾਂ ਕਹਿੰਦੀ ਕਿ ਮੰਮਾ ਮੈਂ ਬਲੌਗ। ਇਹ ਮੇਰੀ ਵੀਡੀਓ ਹੈ, ਇਹ ਮੈਂ ਹੂੰ। ਤੇ ਸਾਡੀ ਟੈਕਸੀ ਵੀ ਬਾਹਰ ਖੜੀ ਹੈ। ਤੁਹਾਨੂੰ ਆਪਣੀ ਮੈਂ ਕਿਊਟ ਜਿਹੀ ਬੇਟੀ ਕੀ ਬਾਤ ਸੁਣਾਤੀ ਹੂੰ।
नहीं करना, ब्लॉग बनाना है।
ਅੱਛਾ।
अच्छा बनाना है।
ਅੱਛਾ।
लाइक भी करनी है।
ਚੁੱਚੂ ਆਈ ਹੈ, ਇਹ ਉਂਗਲ ਖੜੀ ਕਰ ਰਹੀ ਹੈ। ਪਾਪਾ ਨੂੰ ਬੁਲਾ।
ਅਸੀਂ ਸਾਰੇ ਗੱਡੀ 'ਚ ਬੈਠ ਗਏ ਹਾਂ। ਅਸੀਂ ਟਿੱਬਾ ਰੋਡ ਕ੍ਰੋਸ ਹਾਲੇ ਕਰ ਰਹੇ ਹਾਂ। ਅਸੀਂ ਸਾਰੇ ਚਿੰਤਪੁਰਨੀ ਮਾਤਾ ਦੇ ਦਰ 'ਤੇ ਰਵਾਨਾ ਹੋ ਗਏ ਹਾਂ। ਸਾਡੀ ਗੱਡੀ 'ਚ ਬੈਠ ਕੇ ਅਸੀਂ ਵੀਡੀਓ ਬਣਾ ਰਹੇ ਸੀਗੇ।
ਤੇ ਸਾਰੇ ਪਿੱਛੇ ਮੇਰੀ ਦਰਾਣੀ, ਮੇਰਾ ਦਮਨ ਬॉय पीछे बैठा था, ਮੰਮਾ ਵੱਲ ਦੇਖ रहा था, ਮਸਤੀ ਕਰ ਰਿਹਾ। ਤੇ ਮੇਰੇ ਹਸਬੈਂਡ ਹੈ ਜੋ ਕਿ ਏਸੀ ਠੀਕ ਕਰ, ਏਸੀ ਦੀ ਹਵਾ ਸਹੀ ਕਰ ਰਹੇ ਸੀਗੇ। ये मेरी छोटी सी क्यूट सी लड़की है और मेरी सासू माँ भी मेरे साथ बैठे हैं। ਔਰ ਰਸਤੇ 'ਚ ਫਿਲੌਰ ਵਾਲੀ ਸਾਈਡ, ਫਿਲੌਰ ਤੋਂ ਅੱਗੇ ਸ਼ਿਵ ਜੀ ਦੀ ਮੂਰਤੀ ਬਹੁਤ ਵੱਡੀ ਆਉਂਦੀ ਹੈ। ਤੇ ਅਸੀਂ ਜਲੰਧਰ ਜਾ ਕੇ ਹਾਲੇ ਅਸੀਂ ਆਪਣੇ ਮਸਤੀ ਵੀ ਥੋੜ੍ਹੇ ਮੇਰੇ ਹਸਬੈਂਡ ਕਰ ਰਹੇ ਥੋੜ੍ਹੇ, ਦੇਖੋ ਆਪ हंस रहे थे, क्योंकि आप बाहर का व्यू देखो, आपको बहुत अच्छा लगेगा। ਬਹੁਤ ਸੋਹਣਾ ਵਿਊ ਸੀਗਾ ਬਾਹਰ ਦਾ। ਇਹ ਸਾਡਾ ਪੰਜਾਬ ਹੈ, ਪੰਜਾਬ ਬਹੁਤ ਸੋਹਣਾ ਹੈ। ਸਾਡਾ ਕਾਰਤਿਕ ਜਿਹਦਾ ਮੁੰਡਨ ਹੈ, ਉਹ ਕਲੈਪਿੰਗ ਕਰ ਰਹਾ ਹੈ। ਇਹਦਾ ਮੁੰਡਨ ਕਰਵਾਉਣ ਅਸੀਂ ਚਿੰਤਪੁਰਨੀ ਜਾ ਰਹੇ ਹਾਂ। ਸਾਸੂ ਮਾਂ ਦੇਖ ਰਹੀ ਹੈ ਕਿ ਅਸੀਂ ਵਲੌਗ ਸ਼ੂਟ ਕਰ ਰਹੇ ਹਾਂ, ਪਰ ਮੰਮਾ ਨੂੰ ਪਤਾ ਨਹੀਂ ਹੈ ਇਹ ਵੀਡੀਓ ਕਿਉਂ ਸ਼ੂਟ ਕਰ ਰਹੀ ਹੈ। ਇਹ ਮਸਤੀ ਭਰੇ ਪਲ ਥੋੜ੍ਹੇ ਯਾਦ ਰਹੂਗੇ। ਇਹਨੂੰ ਪਤਾ ਨਹੀਂ ਕਿ ਮੈਂ ਗੰਜਾ ਹੋ ਜਾਣਾ ਹੈ, ਮੇਰੇ ਸੋਹਣੇ ਸੋਹਣੇ ਬਾਲ ਸਾਰੇ ਲੱਥ ਜਾਣੇ ਆ। ਕਿਊਟ ਜੀ ਹਾਲੇ ਤਾਂ ਸ਼ਰਾਰਤਾਂ ਕਰਦਾ ਜਾ ਰਿਹਾ, ਉੱਥੇ ਜਾ ਕੇ ਬਹੁਤ ਰੋਊਗਾ ਤੇ ਅਸੀਂ ਉਹ ਵੀ ਵੀਡੀਓ ਪਾਵਾਂਗੇ ਨੈਕਸਟ ਵੀਡੀਓ 'ਚ। ਜੇ ਤੁਹਾਡਾ ਪਿਆਰ ਮਿਲਦਾ ਰਹੂਗਾ ਤਾਂ ਅਸੀਂ ਹੋਰ ਵੀ ਵਲੋਗ ਸ਼ੂਟ ਕਰਾਂਗੇ। ਹਾਲੇ ਅਸੀਂ ਜਲੰਧਰ ਦੇ ਰਸਤੇ 'ਤੇ ਥੋੜ੍ਹਾ ਕੋਲ ਹੀ ਆ, ਅਸੀਂ ਪਹੁੰਚ ਗਏ। ਹਾਲੇ ਆਪਣੀ ਅਸੀਂ ਨਨਾਣ ਨੂੰ ਵੀ ਲੈਣਾ ਹੈ, ਕਿਉਂਕਿ ਉਹ ਅਸੀਂ ਸਾਡੇ ਕੋਲ ਵੀਡੀਓ ਬਣਾਉਣ ਦਾ ਥੋੜ੍ਹਾ ਟਾਈਮ ਨਹੀਂ ਲੱਗਿਆ। ਜਲੰਧਰ ਜਦੋਂ ਗੱਡੀ ਰੋਕੀ, ਉਸ ਤੋਂ ਬਾਅਦ ਤੁਹਾਨੂੰ ਨਜ਼ਰ ਆਏਗੀ ਬੈਠੀ ਹੋਈ ਦੁਬਾਰਾ। ਜਿਸ ਦਾ ਵੀ ਨਜ਼ਾਰਾ ਅਸੀਂ ਬਾਹਰ ਦਾ ਨਜ਼ਾਰਾ ਕੈਚ ਕੀਤਾ। ਅਸੀਂ ਹੁਣ ਹੁਸ਼ਿਆਰਪੁਰ ਵੀ ਪਹੁੰਚ ਗਏ ਹਾਂ। ਜਲੰਧਰ ਹੋ ਕੇ ਹੁਣ ਅਸੀਂ ਆਪਣੀ ਨਨਾਣ ਨੂੰ ਵੀ ਲੈ ਲਿਆ। ਇਹ ਹੁਸ਼ਿਆਰਪੁਰ ਦਾ ਹੈ ਸਟੈਚੂ, ਉੱਥੇ ਲੱਗੀ ਹੋਈ ਆ ਮੂਰਤੀ। ਉੱਥੇ ਅਸੀਂ ਆਪਣੀ ਨਨਾਣ ਨੂੰ ਵੀ ਲਿਆ। ਨਨਾਣ ਸਾਡੀ ਵੀਡੀਓ 'ਚ ਪਿੱਛੇ ਬੈਠੀ ਨਜ਼ਰ ਆਏਗੀ। ਨਨਾਣ ਨੇ ਸਾਡੀ ਖਾਤਰ ਇੱਕ ਵਧੀਆ ਜਿਹਾ ਮੈਗੀ ਬਣਾਈ, ਜੋ ਸਾਰਿਆਂ ਨੂੰ, ਦੇਖੋ ਪਿੱਛੇ ਹਮਾਰੀ ਨਨਾਣ ਬੈਠ ਗਈ ਹੈ ਜਲੰਧਰ ਸੇ ਹੁਸ਼ਿਆਰਪੁਰ। ਫਿਰ ਅਸੀਂ ਸਾਰੇ ਬੈਠੇ ਰਲ ਮਿਲ ਕੇ, ਅਸੀਂ ਸਾਰਿਆਂ ਨੇ ਵਧੀਆ ਜੋ ਮੈਗੀ ਬਣਾਈ ਸੀ, ਸਾਰੇ ਪਰਿਵਾਰ ਨੇ ਮਿਲ ਬੈਠ ਕੇ ਮੌਜ ਨਾਲ ਖਾਧੀ। ਤੇ ਮੇਰੇ ਹਸਬੈਂਡ ਜੋ ਮਸਤੀ ਕਰ ਰਹੇ ਥੇ ਪਹਿਲੇ।
ਮੇਰੇ ਹਸਬੈਂਡ ਵੀ ਖੂਬ ਮਸਤੀ ਕਰ ਰਹੇ ਸੀ ਤੇ ਹਾਸੇ ਗੱਲਾਂ ਤੇ ਖੁਸ਼ੀਆਂ ਨਾਲ ਇਹ ਯਾਤਰਾ ਹੋਰ ਵੀ ਖਾਸ ਬਣ ਗਈ। ਜੋ ਤੁਸੀਂ ਬਾਹਰ ਦਾ ਵਿਊ ਵੀ ਦੇਖ ਸਕਦੇ ਹੋ, ਮੌਜ ਮਸਤੀ ਕਰਦੇ, ਕਲੈਪਿੰਗ ਕਰਦੀ ਮੇਰੀ ਸਾਸੂ ਮਾਂ, ਭੇਟਾਂ ਗਾਉਂਦੀ, ਜੋ ਮਨੋਰੰਜਨ, ਖੂਬ ਵਧੀਆ ਨਜ਼ਾਰਾ ਸੀਗਾ ਬਾਹਰ ਦਾ ਵੀ। ਯਾਤਰਾ ਕਰਦੇ ਸਾਨੂੰ ਪਤਾ ਨਹੀਂ ਲੱਗਿਆ। ਜਿਵੇਂ ਜਿਵੇਂ ਰਾਤ ਹੋਣ ਲੱਗੀ ਸੀ, ਅਸੀਂ ਰਸਤੇ ਵਿੱਚ ਹੁਸ਼ਿਆਰਪੁਰ ਤੋਂ ਅੱਗੇ, ਹੁਸ਼ਿਆਰਪੁਰ ਦੇ ਪਾਸੇ ਕਮਾਈ ਦੇ ਰੋਕ ਉੱਥੇ ਰੁਕੀ। ਮੰਮੀ ਸਾਡੀ ਹਾਲੇ ਭੇਟਾ ਗਾ ਰਹੀ ਸੀਗੀ ਨਾਲ ਨਾਲ, ਜਿਵੇਂ ਭੇਟਾ ਚਿੰਤਪੁਰਨੀ ਮਾਤਾ ਦੀਆਂ ਲਾਈਆਂ ਸੀਗੀਆਂ। ਇਹ ਤੁਸੀਂ ਕਮਾਈ ਦੇਵੀ ਦਾ ਅਸੀਂ ਰੋਡ ਫੜ ਲਿਆ ਹੈ। ਹੁਸ਼ਿਆਰਪੁਰ ਤੋਂ ਅਸੀਂ ਅੱਗੇ ਜਾ ਰਹੇ ਹਾਂ, ਕਿਉਂਕਿ ਮੈਂ ਜੋ ਅਸੀਂ ਵਿੱਚ ਭੇਟਾ ਗਾ ਰਹੇ ਸੀਗੇ, ਅਸੀਂ ਵੀਡੀਓ, ਮੈਂ ਉਹ ਵੀਡੀਓ ਵਾਇਸ ਬੰਦ ਕਰਤੀ, ਕਿਉਂਕਿ ਵਿੱਚ ਭੇਟਾਂ ਵੀ ਚੱਲ ਰਹੀਆਂ ਸੀਗੀਆਂ ਅਤੇ ਜੇ ਅਸੀਂ ਵੀਡੀਓ ਵਿੱਚ ਕੈਚ ਕਰਦੇ ਤਾਂ ਸਾਰੀ ਉਹਨਾਂ ਦੀ ਵਾਇਸ, ਬੱਚਿਆਂ ਦੀਆਂ ਵੀ, ਅਤੇ ਫਿਰ ਉਹ ਕਾਪੀਰਾਈਟ ਆ ਜਾਂਦਾ ਹੈ। ਸਾਨੂੰ ਜਾਂਦੇ ਜਾਂਦੇ ਰਸਤੇ ਵਿੱਚ ਥੋੜ੍ਹਾ ਹਨੇਰਾ ਵੀ ਹੋ ਰਿਹਾ ਸੀਗਾ ਅਤੇ ਅਸੀਂ ਕਮਾਈ ਦੇਵੀ ਦੇ ਰਸਤੇ ਵਿੱਚ ਆ। ਜਿਵੇਂ ਜਿਵੇਂ ਰਾਤ ਹੋਣ ਲੱਗੀ, ਅਸੀਂ ਰਸਤੇ ਵਿੱਚ ਹੁਸ਼ਿਆਰਪੁਰ ਪਾਸੇ ਕਮਾਈ 'ਤੇ ਰੋਕ ਲਈ ਅਤੇ ਅਸੀਂ ਅੱਗੇ ਜਾ ਕੇ ਰੋਕਾਂਗੇ। ਅਸੀਂ ਹੁਣ ਉੱਥੇ ਰੋਕ ਕੇ ਅਸੀਂ
ਅਸੀਂ ਅੱਗੇ ਜਾ ਕੇ ਥੋੜ੍ਹੀ ਕੁ ਦੂਰ ਬਸ ਅਸੀਂ ਜਾ ਕੇ ਕਮਾਈ ਦੇ ਵਿੱਚ ਪਹੁੰਚ ਕੇ ਸ਼ਹਿਰ ਅਸੀਂ ਗੱਡੀ ਰੋਕ ਲੈਣੀ ਆ। ਗੱਡੀ ਰੋਕ ਕੇ ਤੁਹਾਨੂੰ ਮੈਂ ਆਪਣੀ ਨਨਾਣ ਦੀ ਆਵਾਜ਼ ਵੀ ਸੁਣਾਉਣੀ ਅਤੇ ਆਪਣੀ ਦਰਾਣੀ ਦੀ ਵੀ। ਇਸ ਵੀਡੀਓ ਵਿੱਚ ਮੈਂ ਗੱਡੀ 'ਚ ਆਵਾਜ਼ ਬੰਦ ਕਰਤੀ ਸੀਗੀ, ਕਿਉਂਕਿ Song ਲੱਗੇ ਹੋਏ ਸੀਗੇ ਫਿਰ ਕਾਪੀਰਾਈਟ ਆ ਜਾਂਦਾ ਹੈ। ਤੁਹਾਨੂੰ ਮੈਂ ਗੱਡੀ ਖਿਲਾਰੂਗੇ ਨਾ ਉਹ, ਫਿਰ ਮੈਂ ਤੁਹਾਨੂੰ ਆਵਾਜ਼ ਸੁਣਾਉਂਗੀ।
ਉਧਰੋਂ ਉਹ
ਹਾਈ ਕਰ ਮੰਮੀ ਕਰੋ।
ਕੀ ਕਰਾਂ?
ਕਿੱਥੇ ਆਏ ਹੋ ਤੁਸੀਂ ਘੁੰਮਣ?
ਅਸੀਂ ਕਮਾਈ ਦੇਵੀ।
ਅਸੀਂ ਕਮਾਈ ਦੇਵੀ ਆਏ ਆ।
ਕਮਾਈ ਦੇਵੀ ਆਏ ਹੋ? ਅੱਛਾ।
ਹਿਮਾਚਲ ਆਪਣੀ ਕੁਲ ਦੇਵੀ ਦੇ ਆ ਜਾਣਾ ਮਾਤਾ ਦੇ।
ਆਏ ਕਿੰਨੀ ਗਲੋ ਕਰ ਰਹੀ।
ਚਾਹ ਮੰਗਾ।
ਚਾय ਪੀ ਕੱਲੇ ਕੱਲੇ ਜਾ ਰਹੇ ਹੋ ਹੈ? ਸਾਡੇ ਵਾਸਤੇ ਕਿੰਨੇ ਲਿਆਣੀ ਆ? ਸਾਨੂੰ ਕਾਰਾਂ 'ਚ ਛੱਡਿਆ, ਇੱਕ ਆ ਗਰੀਬੜੀ ਨੂੰ ਛੱਡਿਆ, ਇੱਕ ਮੈਨੂੰ ਛੱਡਿਆ। ਚਲੋ ਅਸੀਂ ਸਮਾਨ ਦਾ ਧਿਆਨ ਰੱਖਦੇ ਹਾਂ, ਹਨਾ। ਆ ਦੇਖੋ, ਸਾਡੇ ਲਈ ਚਾਹ ਵੀ ਆ ਗਈ ਕਾਰ 'ਚ।
ਪਤਾ ਹੀ ਤੁਹਾਨੂੰ ਅਸੀਂ ਕਾਰ 'ਚ ਹਲੇ ਹੈਗੇ।
ਬਿਸਕੁਟ ਪਏ ਦੀਦੀ ਨੇ ਰੱਖੇ ਇੱਥੇ।
ਅੱਛਾ, ਸਾਡੇ ਲਈ ਇੱਥੇ ਰੱਖੇ ਆ ਬਿਸਕੁਟ।
ਉਹਦੇ ਕੇ।
ਵਾਹ, ਟਿਕਾਣਾ ਕਿੰਨਾ ਵਧੀਆ ਚਾਹ ਰੱਖਣ ਦਾ। ਹੁਣ ਆਇਆ, ਹੁਣ ਪਤਾ ਲੱਗਿਆ ਹਟਾਣਾ ਇਹਨੂੰ।
ਨਹੀਂ, ਫਿਰ ਵੀ ਬਹੁਤ ਜ਼ਿਆਦਾ ਵੱਧ ਹੈ।
ਨਹੀਂ, ਵੱਧ ਤਾਂ ਹੈ ਨਾ, ਚਾਹ ਰੱਖਣ ਨੂੰ, ਸਮਾਨ ਰੱਖਣ ਨੂੰ ਪਿੱਛੇ ਤੇ ਕਿੰਨਾ ਵਧੀਆ ਬਣਿਆ ਹੋਇਆ।
ਬੂਟ ਵੀ ਕਰਦੇ ਰੱਖੇ।
ਹਾਂ, ਬੂਟ ਵੀ ਰੱਖ ਲਏ ਆ। ਫਾਇਦਾ ਹੋਇਆ ਹੀ ਨਹੀਂ ਹੋਇਆ? ਬੈਗ ਵੀ ਪਿੱਛੇ। ਮੁੰਡਾ ਸਾਡਾ ਸੋ ਗਿਆ, ਜਿਹਨੂੰ ਟਕਲਾ ਕਰਨਾ ਹੈ, ਰੋਡਾ ਕਰ ਦੇਣਾ ਹੈ ਵਿਚਾਰਾ। ਚਲੋ ਚਾय ਪੀਓ ਹੁਣ। ਚਾय ਪੀਣੀ ਹੈ?
ਬਾਕੀ ਸਫ਼ਰ, ਚਿੰਤਪੁਰਨੀ ਮੰਦਰ ਦੇ ਦਰਸ਼ਨ, ਮੁੰਡਨ ਤੇ ਹੋਰ ਖਾਸ ਲਹਿਰਾਂ ਅਸੀਂ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ। ਤਦ ਤੱਕ ਲਈ ਇਹ ਸਾਡੀ ਪਹਿਲੀ ਭਰਪੂਰ ਮੌਜ ਮਸਤੀ ਵਾਲਾ ਟਰੈਵਲ ਜਰਨੀ ਹੈ। ਬਾਏ।